Punjab Vidhan Sabha monsoon ਇਜਲਾਸ ਦਾ ਅੱਜ ਤੀਜਾ ਦਿਨ ਹੈ ਔਰ ਤੀਜੇ ਦਿਨ ਅੱਜ ਇੱਕ ਵਾਰ ਫਿਰ ਤੋਂ ਯੂਪੀ ਦੇ ਗੈਂਗਸਟਰ ਦਾ ਮਸਲਾ ਜਿਹੜਾ ਵਿਧਾਨ ਸਭਾ ਦੇ ਵਿੱਚ ਅ, ਉੱਠਿਆ। ਅਸ਼ੋਕ ਪ੍ਰਾਪ ਅਸ਼ੋਕ ਪਰਾਸ਼ਰ ਪੱਪੀ ਜਿਹੜੇ ਨੇ, ਉਹਨਾਂ ਨੇ ਆ ਮਸਲਾ ਚੱਕਿਆ ਔਰ ਕਾਂਗਰਸ ਦੇ ਉੱਪਰ ਸਵਾਲ ਖੜੇ ਕੀਤੇ ਨੇ। ਅ, ਤੁਸੀਂ ਫਿਰ ਇੱਕ ਵਾਰ ਯੂਪੀ ਦੇ ਗੈਂਗਸਟਰ ਦਾ ਮਸਲਾ ਸੈਸ਼ਨ ਦੇ ਵਿੱਚ ਚੱਕਿਆ, ਤੁਸੀਂ ਸਿੱਧੇ ਤੌਰ ਤੇ ਪ੍ਰਤਾਪ ਸਿੰਘ ਬਾਜਵਾ ਤੇ ਪ੍ਰਗਟ ਸਿੰਘ ਨੂੰ ਅੱਜ ਸਵਾਲ ਕੀਤੇ ਨੇ, ਕਹਿਣਾ ਕੀ ਚਾਹੁੰਦੇ ਸੀ?
ਦੇਖੋ, ਗੈਂਗਸਟਰ ਕੋਈ ਵੀ ਹੋਵੇ, ਚਾਹੇ ਯੂਪੀ ਦਾ, ਚਾਹੇ ਕੋਈ ਕਿਸੇ ਵੀ ਸਟੇਟ ਦਾ ਵਾ, ਜਦੋਂ ਇਹ ਇਹਨਾਂ ਲੋਕਾਂ ਨੂੰ ਹੁਣ ਪਿਛਲੇ ਜਿਹੜੇ ਸਮੇਂ ਦੀਆਂ ਪੰਜ ਸਾਲ ਰਾਜਪਾਟ ਭੋਗ ਕੇ ਗਏ ਆ, ਇਹਨਾਂ ਲੋਕਾਂ ਨੂੰ ਜਦੋਂ ਦੇਖੋ ਐ ਸਵਾਲ ਕਰ ਰਹੇ ਆ ਜਿਵੇਂ ਅਸੀਂ ਆਪਣੇ ਨਾਲ ਇਹ ਇਹਨਾਂ ਨੂੰ ਲੈ ਕੇ ਆਏ ਆ। ਤੁਹਾਡੇ ਸਮੇਂ ਦੇ ਇਹ ਲੋਕ ਜਿਹੜੇ ਉਦੋਂ ਦੀਆਂ ਤੁਸੀਂ ਇਹਨਾਂ ਦੀਆਂ ਕਲਾਸਾਂ ਲਾਈਆਂ, ਉਦੋਂ ਦੀ ਭਰਤੀ ਕੀਤੀ ਹੋਈ, ਅੱਜ ਉਹ ਕਲਾਸ ਦੇ ਵਿੱਚ ਤਰੱਕੀ ਕਰਕੇ ਉਹ ਅੱਗੇ ਚਲੇ ਗਏ। ਹੁਣ ਤੁਸੀਂ ਸਾਰਾ ਦੋਸ਼ ਸਾਡੇ ਉੱਤੇ ਸੁੱਟ ਰਹੇ ਹੋ। ਇਹ ਦੋਸ਼ ਜਿਹੜੇ ਆ, ਇਹ ਤੁਹਾਡੇ ਲਾਏ ਹੋਏ ਰੋਗ ਨੇ। ਤੁਸੀਂ ਲੋਕਾਂ ਨੇ ਇਸ ਗੱਲ ਨੂੰ ਅੱਗੇ ਵਧਾਇਆ, ਤਾਂ ਅੱਜ ਪੰਜਾਬ ਦੇ ਮਾਹੌਲ ਨੂੰ ਜਿਹੜਾ ਖਰਾਬ ਦੇਖ ਰਹੇ ਆ ਤੇ ਖਰਾਬ ਹੈਗਾ ਵਾ, ਉਸ ਕਰਕੇ ਉਹਨੂੰ ਠੀਕ ਕਰਨਾ ਸਰਦਾਰ ਭਗਵੰਤ ਸਿੰਘ ਮਾਨ ਲੱਗੇ ਹੋਏ ਆ ਔਰ ਕਿਸੇ ਵੀ ਗੈਂਗਸਟਰ ਨੂੰ ਪੰਜਾਬ ਦੀ ਧਰਤੀ ਦੇ ਉੱਤੇ ਪਲਣ ਨਹੀਂ ਦਿੱਤਾ ਜਾਊਗਾ।
ਲੇਕਿਨ ਪ੍ਰਾਸ਼ਰ ਸਾਹਿਬ, ਲਗਾਤਾਰ ਲਾਅ ਐਂਡ ਆਰਡਰ the situation ਨੂੰ ਲੈ ਕੇ ਸਵਾਲ ਕੀਤੇ ਜਾ ਰਹੇ ਨੇ ਸਰਕਾਰ ਤੋਂ। ਹਰ ਰੋਜ਼ ਗੋਲੀਆਂ ਚੱਲ ਰਹੀਆਂ ਨੇ, ਮਰਡਰ ਹੋ ਰਹੇ ਨੇ, ਫਿਰੋਜ਼ਪੁਰ ਦੇ ਵਿਚਕਾਰ ਤਾਬੜਤੋੜ ਗੋਲੀਆਂ ਚੱਲਦੀਆਂ ਨੇ, ਉਸ ਨੂੰ ਲੈ ਕੇ ਸਵਾਲ ਕੀਤੇ ਜਾ ਰਹੇ ਨੇ ਕਿ ਹੁਣ ਤੇ ਸਰਕਾਰ ਨੂੰ ਤਿੰਨ ਸਾਲ ਹੋਣ ਵਾਲੇ ਨੇ, ਹੁਣ ਤੱਕ ਕਿਉਂ ਸਿਚੁਏਸ਼ਨ ਕੰਟਰੋਲ ਨਹੀਂ ਹੋ ਪਾਈ?
ਕਈ ਕਈ ਜਿਹੜੀਆਂ ਆਪਸ ਦੇ ਵਿੱਚ ਜਾਤੀ ਦੁਸ਼ਮਣੀਆਂ ਹੁੰਦੀਆਂ, ਉਹਨੂੰ ਕਿਸੇ ਕ੍ਰਾਈਮ ਨਾਲ ਆਪਾਂ ਜੋੜ ਕੇ ਦੇਖਾਂਗੇ, ਫਿਰ ਤਾਂ ਇਹਨਾਂ ਦੀ ਬਹੁਤ ਵੱਡੀ ਲਿਸਟ ਹੋ ਜੂਗੀ। ਜਿਹੜੀ ਉਹ ਕਿਸੇ ਗੱਲ, ਜੇ ਕੋਈ ਆਪਣੀ ਰੰਜਿਸ਼ ਦੇ ਕਰਕੇ ਕੋਈ ਜ਼ਮੀਨ ਦਾ ਰੌਲਾ, ਕੋਈ ਕਿਸੇ ਦਾ ਆਪਣਾ ਪਰਿਵਾਰਕ ਰੌਲਾ ਵਾ, ਉਹਦੇ ਵਿੱਚ ਰੌਲੇ ਦੇ ਵਿੱਚ ਜੇ ਕੋਈ ਇਹੋ ਜਿਹੀ ਕ੍ਰਾਈਮ ਵਾਲੀ ਗੱਲ ਹੋ ਜਾਂਦੀ ਆ, ਤਾਂ ਉਹਦੇ ਵਿੱਚ ਸਰਕਾਰ ਕਿੰਨਾ ਕੁ ਰੋਕ ਸਕਦੀ ਆ, ਉਹ ਤੁਸੀਂ ਵੀ ਜਾਣਦੇ ਹੋ ਸਾਰੇ, ਕਿਉਂਕਿ ਪਰਿਵਾਰਾਂ ਦੇ ਵਿੱਚ, ਘਰਾਂ ਦੇ ਵਿੱਚ ਕੀ ਪਤਾ ਕੀ ਪੱਕਦਾ ਵਾ, ਕੀ ਹੋ ਰਿਹਾ ਵਾ।
ਜੀ ਹੂੰ ਜੀ ਜੀ
ਜਦੋਂ ਕੋਈ ਜਾਤੀ ਤੌਰ ਦੀ ਲੜਾਈ ਹੋ ਜਾਂਦੀ ਆ, ਉਹਦੇ ਵਿੱਚ ਸਰਕਾਰ ਦਾ ਦੋਸ਼ ਨਹੀਂ ਰਹਿੰਦਾ। ਸਰਕਾਰ ਦਾ ਜਿਹੜਾ ਜ਼ਿੰਮੇਵਾਰੀ ਦੀ ਗੱਲ ਆ, ਜਿਹੜੇ ਆ ਗੈਂਗਵਾਰ ਆ, ਇਹਨਾਂ ਨੂੰ ਤਕੜੇ ਤੌਰ ਤੇ ਤੁਸੀਂ ਕੱਲ੍ਹ ਵੀ ਦੇਖਿਆ ਹੋਣਾ, ਇਹਨਾਂ ਦੇ ਨਾਲ ਦੇ ਜਿਹੜੇ ਕਾਂਗਰਸ ਵੇਲੇ ਦੇ ਪਲੇ ਹੋਏ, ਉਹਨਾਂ ਦੇ ਜਿਹੜੇ ਪਾਲੇ ਹੋਏ ਗੁਰਗੇ ਆ, ਉਹਨਾਂ ਨੂੰ ਗੋਲੀ ਦਾ ਜਵਾਬ ਗੋਲੀ ਨਾਲ ਦਿੱਤਾ ਜਾਊਗਾ।
ਗੋਲੀ ਦਾ ਜਵਾਬ ਗੋਲੀ ਨਾਲ, ਲੇਕਿਨ ਜਿਹੜੇ ਸੈਸ਼ਨ 'ਚ ਸਵਾਲ ਚੁੱਕ ਰਹੇ ਨੇ ਉਹਨਾਂ ਨੂੰ ਕਿਸ ਲਹਿਜ਼ੇ ਦੇ ਵਿੱਚ ਜਵਾਬ ਦੇ ਰਹੇ ਹੋ?
ਦੇਖੋ, ਸੈਸ਼ਨ ਵਾਲਿਆਂ ਨੇ, ਮੈਂ ਅੱਜ ਅੰਦਰ ਵੀ ਦੱਸਿਆ, ਇਹਨਾਂ ਨੇ ਉਹ ਗੁਰਦਾਸ ਮਾਨ ਦੀਆਂ ਸਦਨਾਂ ਨੇ ਆਪੇ ਰੋਗ ਲਾਉਣੇ, ਆਪੇ ਦੇਣੀਆਂ ਦਵਾਵਾਂ। ਹੁਣ ਉੱਧਰ ਬੈਠੇ ਦਸ ਬਾਰਾਂ ਰਹਿ ਗਏ, ਉਹ ਦਵਾਵਾਂ ਦੇ ਰਹੇ ਆ ਵੀ ਇਹ ਕੰਮ ਅੱਗੇ ਕਿਉਂ ਨਹੀਂ ਵੱਧ ਰਿਹਾ। ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ। ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕੋ ਹੀ ਕਹਿਣਾ ਬਈ ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਅਮਨ ਸ਼ਾਂਤੀ ਨੂੰ ਭੰਗ ਕਰਨ ਵਾਲਾ ਬੰਦਾ, ਉਹ ਕਦੇ ਦੋ ਮਿੰਟ ਵੀ ਰਹਿਣ ਦੀ ਨਹੀਂ ਦਿੱਤਾ ਜਾਊਗਾ।
ਬਿਲਕੁਲ, ਦੇਖੋ ਸਿੱਧੇ ਤੌਰ ਤੇ ਜਿਸ ਢੰਗ ਦੇ ਨਾਲ ਅਸ਼ੋਕ ਪਰਾਸ਼ਰ ਪੱਪੀ ਜਿਹੜੇ ਨੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਪੁਰਾਣੀਆਂ ਸਰਕਾਰਾਂ ਦੇ ਕੰਡੇ ਬੀਜੇ ਹੋਏ ਨੇ ਜਿਹੜੇ ਸਾਡੀ ਸਰਕਾਰ ਚੁੱਗਣ ਦਾ ਕੰਮ ਕਰ ਰਹੀ ਹੈ। ਇਸ ਦੇ ਵਿੱਚ ਸਮਾਂ ਜ਼ਰੂਰ ਲੱਗ ਰਿਹਾ, ਲੇਕਿਨ ਕਿਸੇ ਵੀ ਸੂਰਤ ਦੇ ਵਿੱਚ ਗੈਂਗਸਟਰ ਕਲਚਰ ਜਿਹੜਾ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।